ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਤੇ ਅੱਜ ਦੇ ਇਸ ਵੀਡੀਓ ਦੇ ਵਿੱਚ ਕੋਈ ਖਬਰ ਨਹੀਂ, ਤੁਹਾਡੇ ਨਾਲ ਜਿਹੜਾ ਆ DPC Punjabi ਦੀਆਂ ਕੁਝ ਚੀਜ਼ਾਂ ਜਿਹੜੀਆਂ ਨੇ ਉਹ ਸਾਂਝੀਆਂ ਕਰਨ ਲੱਗੇ। ਪਹਿਲਾਂ ਤਾਂ ਜਿੰਨੇ ਵੀ DPC Punjabi ਦੇ ਸਬਸਕ੍ਰਾਈਬਰ ਨੇ, ਜਾਂ ਜੇਕਰ ਤੁਸੀਂ ਨਵੇਂ ਹੋ, ਸਾਡੇ ਵਿਊਅਰ ਹੋ, ਭਾਵੇਂ ਸਬਸਕ੍ਰਾਈਬ ਕੀਤਾ ਚਾਹੇ ਨਹੀਂ ਕੀਤਾ, ਜੇਕਰ ਤੁਸੀਂ DPC Punjabi ਨੂੰ ਵੇਖਦੇ ਹੋ ਤਾਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ 2024 ਦੇ ਵਿੱਚ ਤੁਸੀਂ ਸਾਡਾ ਬਹੁਤ ਜ਼ਿਆਦਾ ਸਾਥ ਦਿੱਤਾ, ਬਹੁਤ ਜ਼ਿਆਦਾ ਪਿਆਰ ਦਿੱਤਾ। 2024 ਦੇ ਵਿੱਚ ਖਾਸ ਕਰਕੇ ਜਿਹੜਾ ਆ ਅਸੀਂ ਬਹੁਤ ਸਾਰੀਆਂ ਵੀਡੀਓਜ਼ ਜਿਹੜੀਆਂ ਆ ਉਹ ਤੁਹਾਡੇ ਲਈ ਲੈ ਕੇ ਆਏ ਆ। ਬਹੁਤ ਸਾਰੀਆਂ ਇਨਫੋਰਮੇਟਿਵ ਵੀਡੀਓ ਵੀ ਬਣਾਈਆਂ ਤੇ ਬਹੁਤ ਸਾਰੀਆਂ ਨਿਊਜ਼ ਵੀ ਅਸੀਂ ਤੁਹਾਡੇ ਰੂਬਰੂ ਕੀਤੀਆਂ, ਜੋ ਕਿ ਪੰਜਾਬ ਭਰ ਤੋਂ ਕੋਸ਼ਿਸ਼ ਕੀਤੀ ਕਿ ਵੱਖ-ਵੱਖ ਪੱਤਰਕਾਰਾਂ ਦੇ ਥਰੂ ਜਿਹੜੀ ਹੈ ਉਹ ਤੁਹਾਨੂੰ ਜਿਹੜੀ ਹੈ ਰਿਪੋਰਟ ਦਿੰਦੇ ਰਹੇ ਹਾਂ ਅਸੀਂ। ਪੰਜਾਬ ਦੀਆਂ ਸਾਰੀਆਂ ਗਤੀਵਿਧੀਆਂ ਤੁਸੀਂ ਸਾਡੇ ਨਾਲ ਜਿਹੜੀਆਂ ਆ ਉਹ ਵੇਖਦੇ ਰਹੇ ਹੋ। 2024 ਦੇ ਸ਼ੁਰੂ ਦੇ ਵਿੱਚ ਹੀ ਜਿਹੜਾ ਆ DPC Punjabi ਨੇ ਜਿਹੜਾ ਆ ਉਹ ਤਰੱਕੀ ਦੇ ਰਾਹਾਂ ਵੱਲ ਨੂੰ ਚੱਲਣਾ ਸ਼ੁਰੂ ਹੋ ਗਿਆ ਸੀ। ਉਹ ਸਿਰਫ ਤੇ ਸਿਰਫ ਤੁਹਾਡੇ ਪਿਆਰ ਕਰਕੇ, ਸਬਸਕ੍ਰਾਈਬਰ ਦਾ ਪਿਆਰ ਹੀ ਜਾਂ ਜਿਹੜੇ ਸਾਡੇ ਵਿਊਅਰ ਨੇ, ਜਿਹੜੇ ਸਾਨੂੰ ਪਿਆਰ ਕਰਦੇ ਨੇ, ਉਹਨਾਂ ਦਾ ਪਿਆਰ ਸੀ ਕਿ 2024 ਦੇ ਵਿੱਚ ਸਾਡਾ ਜਿਹੜਾ ਚੈਨਲ ਹੈ ਉਹ ਕਾਫੀ ਜ਼ਿਆਦਾ ਵਧੀਆ ਗਰੋ ਕੀਤਾ। ਦੂਸਰੇ ਨੰਬਰ ਤੇ ਵਿਊਅਰ ਤੋਂ ਬਾਅਦ ਜਿਹੜਾ ਆ ਉਹ ਸਾਡੇ ਉਹ ਪੱਤਰਕਾਰ ਜਿਹੜੇ ਸਮੇਂ-ਸਮੇਂ ਸਿਰ ਸਾਡੇ ਨਾਲ ਜੁੜੇ ਰਹੇ, ਸਮੇਂ-ਸਮੇਂ ਸਿਰ ਸਾਡੇ ਇਸ ਚੈਨਲ ਵਾਸਤੇ ਕੰਮ ਕਰਦੇ ਰਹੇ, ਉਹਨਾਂ ਸਾਰੇ ਪੱਤਰਕਾਰਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਖਾਸ ਕਰਕੇ ਮੈਂ ਕੁਝ ਸਾਡੇ ਪੱਤਰਕਾਰ ਨੇ ਜਿਹੜੇ, ਉਹਨਾਂ ਦਾ ਨਾਂ ਲੈਣਾ ਜ਼ਰੂਰੀ ਸਮਝਾਂਗਾ, ਜਿਹਦੇ ਚ ਬਟਾਲਾ ਤੋਂ ਵਿੱਕੀ ਮਲਕ ਬਹੁਤ ਹੀ ਪਿਆਰੇ ਤੇ ਬਹੁਤ ਹੀ ਵਧੀਆ ਪੱਤਰਕਾਰ ਨੇ, ਸਾਡੇ ਬਟਾਲਾ ਏਰੀਆ ਨੂੰ ਜਿਹੜਾ ਆ ਉਹ ਕਵਰ ਕਰਦੇ ਰਹੇ, ਸਾਡੇ ਤੱਕ ਬਟਾਲੇ ਏਰੀਏ ਦੀਆਂ ਜਿਹੜੀਆਂ ਖਬਰਾਂ ਉਹ ਸਮੇਂ ਦੇ ਨਾਲ ਨਾਲ ਜਿਹੜੇ ਆ ਪਹੁੰਚਾਉਂਦੇ ਰਹੇ। ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ, ਕਿਉਂਕਿ ਚੈਨਲ ਨੂੰ ਗਰੋ ਕਰਨ ਦੇ ਪਿੱਛੇ ਵਿਊਅਰ ਤੋਂ ਬਾਅਦ ਜਿਹੜਾ ਆ ਉਹ ਸਾਡੇ ਪੱਤਰਕਾਰਾਂ ਦਾ ਬਹੁਤ ਜ਼ਿਆਦਾ ਸਹਿਯੋਗ ਰਿਹਾ। ਤੇ ਵਿੱਕੀ ਮਲਕ ਜੀ ਦਾ ਮੈਂ ਧੰਨਵਾਦ ਕਰਨਾ ਚਾਹਾਂਗਾ ਕਿ ਵਿੱਕੀ ਮਲਕ ਜੀ ਨੇ ਸਾਡਾ 2024 ਦੇ ਵਿੱਚ ਬੜੇ ਹੀ ਪਿਆਰ ਸਦਕਾ ਜਿਹੜਾ ਆ ਉਹ ਸਾਥ ਦਿੱਤਾ ਤੇ DPC Punjabi ਨੂੰ ਬੁਲੰਦੀਆਂ ਤੱਕ ਪਹੁੰਚਾਉਣ ਦੇ ਲਈ ਜਿਹੜਾ ਆ ਉਹ ਸਹਿਯੋਗ ਕੀਤਾ। ਦੂਸਰੇ ਨੰਬਰ ਤੇ ਸਾਡੇ ਚੈਨਲ ਦੇ ਸਭ ਤੋਂ ਪਹਿਲੇ ਪੱਤਰਕਾਰ, ਮੈਂ ਉਹਨਾਂ ਦਾ ਨਾਮ ਬਾਅਦ ਚ ਲੈ ਰਿਹਾ ਵਾਂ, ਪਰ ਸਭ ਤੋਂ ਪਹਿਲੇ ਪੱਤਰਕਾਰ ਜਿਹੜੇ ਸਾਡੇ DPC Punjabi ਨਾਲ ਜੁੜੇ ਸੀ ਉਹ ਸੀ ਲਵਪ੍ਰੀਤ ਸਿੰਘ ਖੁਸ਼ੀਪੁਰ। ਖੁਸ਼ੀਪੁਰ ਤੋਂ ਲਵਪ੍ਰੀਤ ਸਿੰਘ ਹੁਣਾਂ ਨੇ ਸਾਡੇ ਨਾਲ ਕੰਟੈਕਟ ਕੀਤਾ ਸੀ। ਉਸ ਤੋਂ ਬਾਅਦ ਉਹਨਾਂ ਨੇ ਬਹੁਤ ਸਾਰੀਆਂ ਖਬਰਾਂ, ਬਹੁਤ ਸਾਰੀਆਂ ਨਿਊਜ਼ ਆ ਜਿਹੜੀਆਂ ਉਹ ਸਾਨੂੰ ਭੇਜਣੀਆਂ ਸ਼ੁਰੂ ਕੀਤੀਆਂ। ਲਗਾਤਾਰ 2024 ਦੇ ਵਿੱਚ ਉਹਨਾਂ ਨੇ ਵੀ ਆਪਣੀਆਂ ਜਿਹੜੀਆਂ ਨੇ ਉਹ ਸੇਵਾਵਾਂ ਸਾਡੇ ਚੈਨਲ ਦੇ ਉੱਤੇ ਦਿੱਤੀਆਂ, ਆਪਣੇ ਏਰੀਏ ਦੀਆਂ, ਆਪਣੇ ਏਰੀਏ ਤੋਂ ਇਲਾਵਾ ਇੱਧਰ ਦੀਆਂ ਉੱਧਰ ਦੀਆਂ, ਜਿੱਥੇ ਜਿੱਥੋਂ ਤੱਕ ਵੀ ਉਹਨਾਂ ਦੀ ਪਹੁੰਚ ਸੀ ਉੱਥੋਂ ਉੱਥੋਂ ਤੱਕ ਲਵਪ੍ਰੀਤ ਖੁਸ਼ੀਪੁਰ ਹੋਣਾ ਨੇ ਸਾਡੇ ਚੈਨਲ ਨਾਲ ਜੁੜ ਕੇ ਜਿਹੜਾ ਸਾਡੇ ਚੈਨਲ ਨੂੰ ਪ੍ਰਮੋਟ ਕਰਨ ਦੇ ਲਈ, ਸਾਡੇ ਚੈਨਲ ਨੂੰ ਗਾਂਹ ਉੱਪਰ ਚੁੱਕਣ ਦੇ ਲਈ ਜਿਹੜਾ ਆ ਉਹ ਵੱਖ-ਵੱਖ ਬਹੁਤ ਸਾਰੀਆਂ ਜਿਹੜੀਆਂ ਖਬਰਾਂ ਸਾਡੇ ਤੱਕ ਭੇਜੀਆਂ। ਅਸੀਂ ਉਹਨਾਂ ਦਾ ਵੀ ਜਿਹੜਾ ਆ ਇੱਕ ਵਾਰੀ ਧੰਨਵਾਦ ਜ਼ਰੂਰ ਕਰਾਂਗੇ। ਉਸ ਤੋਂ ਬਾਅਦ ਸਾਡੇ ਗੁਰਦਾਸਪੁਰ ਦੇ ਪੱਤਰਕਾਰ ਸਾਡੇ ਵੀਰ ਜਿਹੜੇ ਸੰਜੀਵ ਬਾਵਾ ਜੀ, ਉਹ 2024 ਦੇ ਮਿਡ ਦੇ ਵਿੱਚ ਜਿਹੜਾ ਆ ਉਹ ਸਾਡੇ ਨਾਲ ਜੁੜੇ ਸੀ। 2024 ਦੇ ਵਿੱਚ ਜਿਹੜਾ ਆ ਉਹ ਤਕਰੀਬਨ ਤਕਰੀਬਨ ਜਿਹੜਾ ਆ ਜੂਨ ਦੇ ਵਿੱਚ ਜਿਹੜਾ ਸਾਡੇ ਨਾਲ ਜੁੜਦੇ ਨੇ, ਜੂਨ ਮਹੀਨੇ ਦੀਆਂ ਛੁੱਟੀਆਂ ਦੇ ਵਿੱਚ ਜੁੜਦੇ ਨੇ ਤੇ ਉਹ ਜੌਬ ਕਰਦੇ ਨੇ ਛੋਟੀ ਮੋਟੀ ਵੈਸੇ ਕਿਤੇ ਸਾਈਡ ਤੇ, ਪਰ ਪੱਤਰਕਾਰੀ ਵੀ ਬਖੂਬੀ ਕਰਦੇ ਨੇ, ਵਧੀਆ ਕਰਦੇ ਨੇ। ਸੰਜੀਵ ਬਾਵਾ ਜੀ ਦਾ ਵੀ ਅਸੀਂ ਧੰਨਵਾਦ ਕਰਾਂਗੇ ਕਿ ਉਹਨਾਂ ਨੇ ਵੀ 6 ਤੋਂ 7 ਮਹੀਨੇ ਸਾਡਾ ਬਹੁਤ ਜ਼ਿਆਦਾ ਸਹਿਯੋਗ ਦਿੱਤਾ, ਬਹੁਤ ਜ਼ਿਆਦਾ ਜਿਹੜਾ ਆ ਸਾਨੂੰ ਪਿਆਰ ਦਿੱਤਾ ਤੇ ਸਾਡੇ ਚੈਨਲ ਨੂੰ ਉੱਪਰ ਉਠਾਉਣ ਦੇ ਵਿੱਚ ਜਿਹੜੀ ਹੈ ਸਾਡੀ ਮਦਦ ਕੀਤੀ। ਬਹੁਤ ਵਧੀਆ ਪੱਤਰਕਾਰ ਨੇ ਸੰਜੀਵ ਬਾਵਾ ਜੀ। ਉਸ ਤੋਂ ਇਲਾਵਾ ਸਾਡੇ ਗੁਰਦਾਸਪੁਰ ਤੋਂ ਹੀ ਹਰੀਸ਼ ਕੱਕੜ ਜੀ, ਖਾਸ ਕਰਕੇ ਹਰੀਸ਼ ਕੱਕੜ ਜੀ, ਉਹਨਾਂ ਦਾ ਇੱਕ ਆਪਣਾ ਚੈਨਲ ਵੀ ਜਨਤਾ ਦੀ ਆਵਾਜ਼। ਉਹ ਬਹੁਤ ਵਧੀਆ ਪੱਤਰਕਾਰ ਨੇ, ਬਹੁਤ ਸੋਹਣਾ ਜਿਹੜਾ ਆ ਉਹ ਆਪਣੀ ਪੱਤਰਕਾਰੀ ਦਾ ਸੁਮੇਲ ਨੇ, ਬਹੁਤ ਵਧੀਆ ਪੱਤਰਕਾਰੀ ਕਰਦੇ ਨੇ ਤੇ ਬਹੁਤ ਸਾਰੀਆਂ ਖਬਰਾਂ ਜਿਹੜੀਆਂ ਉਹਨਾਂ ਦੇ ਚੈਨਲ ਜੋ ਕਿ ਜਨਤਾ ਦੀ ਆਵਾਜ਼ ਆ ਉਹਦੇ ਤੇ ਵੀ ਕਰਦੇ ਨੇ ਤੇ ਬਹੁਤ ਵਾਰ ਜਿਹੜੀਆਂ ਉਹ ਸਾਡੇ ਚੈਨਲ ਵਾਸਤੇ ਵੀ ਉਹ ਕਵਰਿੰਗ ਕਰਦੇ ਨੇ ਤੇ ਸਾਡੇ ਚੈਨਲ ਨੂੰ ਵੀ ਜਿਹੜੀਆਂ ਨੇ ਉਹ ਖਬਰਾਂ ਭੇਜਦੇ ਰਹਿੰਦੇ ਨੇ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਾਂਗੇ ਕਿ ਉਹਨਾਂ ਨੇ ਵੀ DPC Punjabi ਨਾਲ ਜੁੜ ਕੇ ਜਿਹੜਾ ਆ ਸਾਨੂੰ ਬਹੁਤ ਸਾਰਾ ਜਿਹੜਾ ਆ ਮਾਨ ਸਨਮਾਨ ਦਿੱਤਾ, ਬਹੁਤ ਸਾਰਾ ਪਿਆਰ ਦਿੱਤਾ DPC Punjabi ਨੂੰ ਤੇ ਬਹੁਤ ਸਾਰੇ ਵਿਊਵਰ ਜਿਹੜੇ ਆ ਉਹ ਸਾਡੇ ਨਾਲ ਜੁੜਦੇ ਰਹੇ। ਉਸ ਤੋਂ ਬਾਅਦ ਸਾਡੇ ਇੱਕ ਹੋਰ ਵੀ ਪੱਤਰਕਾਰ ਨੇ ਰਾਜਨ ਰੰਧਾਵਾ ਜੀ। ਰਾਜਨ ਰੰਧਾਵਾ ਜੀ ਦਾ ਵੀ ਸ਼ੁਕਰਗੁਜ਼ਾਰ ਕਰਦੇ ਆ, ਧੰਨਵਾਦ ਕਰਦੇ ਆ, ਕਿਉਂਕਿ ਉਹਨਾਂ ਨੇ ਵੀ ਸਾਡੇ ਨਾਲ ਜੁੜੇ ਰਹਿ ਕੇ ਲਗਾਤਾਰ ਜਿਹੜੀਆਂ ਸਾਨੂੰ ਉਹ ਵਧੀਆ ਵਧੀਆ ਖਬਰਾਂ ਦਿੱਤੀਆਂ ਤੇ ਵਧੀਆ ਵਧੀਆ ਸਾਡੇ ਨਾਲ ਕੰਮ ਕੀਤਾ। ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਬਹੁਤ ਸਾਰੀਆਂ ਖਬਰਾਂ ਉਹ ਸਾਡੇ ਤੱਕ ਪਹੁੰਚਾਉਂਦੇ ਰਹੇ। ਰਾਜਨ ਰੰਧਾਵਾ ਜੀ ਵੀ ਜਿਹੜੇ ਗੁਰਦਾਸਪੁਰ ਤੋਂ ਹੀ ਪੱਤਰਕਾਰੀ ਕਰਦੇ ਨੇ ਤੇ ਬਹੁਤ ਵਧੀਆ, ਖਾਸ ਕਰਕੇ ਉਹਨਾਂ ਦੀਆਂ ਜਿਹੜੀਆਂ ਮਸੀਹ ਭਾਈਚਾਰੇ ਦੀਆਂ ਖਬਰਾਂ ਨੇ ਉਹ ਸਾਡੇ ਤੱਕ ਪਹੁੰਚਦੀਆਂ ਰਹਿੰਦੀਆਂ ਨੇ ਤੇ ਸਾਡੇ ਚੈਨਲ ਦੇ ਉੱਤੇ ਉਹ ਵੀ ਖਬਰਾਂ ਜਿਹੜੀਆਂ ਰੱਖਦੇ ਰਹਿੰਦੇ ਨੇ। ਦੂਸਰੀ ਗੱਲ ਮੈਂ ਦੱਸ ਦਿਆਂ ਕਿ DPC Punjabi, DPC Punjabi TV ਦੋ ਚੈਨਲ ਹੈ, ਦੋਨਾਂ ਚੈਨਲਾਂ ਦੇ ਉੱਤੇ ਜਿਹੜੀਆਂ ਨੇ ਬਹੁਤ ਸਾਰੀਆਂ ਖਬਰਾਂ ਜਿਹੜੀਆਂ ਇਹਨਾਂ ਪੱਤਰਕਾਰਾਂ ਵੱਲੋਂ ਜਿਹੜੀਆਂ ਸਾਨੂੰ ਮਿਲਦੀਆਂ ਰਹੀਆਂ। ਨਾਲ ਦੀ ਨਾਲ ਸਾਡੇ ਅੰਮ੍ਰਿਤਸਰ ਤੋਂ ਜਿਹੜੇ ਪੱਤਰਕਾਰ ਨੇ ਸਾਡੇ ਜਿਹੜੇ ਨੇ ਮੋਨੂ ਜੀ, ਮੱਲੀ ਸਾਹਿਬ, ਤੇ ਉਹਨਾਂ ਦੀਆਂ ਵੀ ਜਿਹੜੀਆਂ ਖਬਰਾਂ ਨੇ, ਮੱਲੀ ਹੋਣਾ ਦੀਆਂ ਵੀ ਅੰਮ੍ਰਿਤਸਰ ਤੋਂ ਬਹੁਤ ਸਾਰੀਆਂ ਖਬਰਾਂ ਸਾਡੇ 2024 ਦੇ ਵਿੱਚ ਉਹਨਾਂ ਦੀਆਂ ਵੀ ਬਹੁਤ ਸਾਰੀਆਂ ਖਬਰਾਂ ਜਿਹੜੀਆਂ ਅੰਮ੍ਰਿਤਸਰ ਤੋਂ ਲੱਗਦੀਆਂ ਰਹੀਆਂ। ਦੂਸਰੇ ਅੰਮ੍ਰਿਤਸਰ ਤੋਂ ਸਾਡੇ ਪੱਤਰਕਾਰ ਸਵੈਮਾਨ ਸਿੰਘ, ਸਵੈਮਾਨ ਸਿੰਘ ਹੋਰੀ ਵੀ ਸਾਡੇ ਨਾਲ ਲਾਸਟ ਜਿਹੜਾ ਨਵੰਬਰ ਮਹੀਨੇ ਤੋਂ ਜੁੜੇ ਸੀ। ਨਵੰਬਰ ਮਹੀਨੇ 2024 ਦੇ ਨਵੰਬਰ ਮਹੀਨੇ ਤੋਂ ਸਵੈਮਾਨ ਜੀ ਅੰਮ੍ਰਿਤਸਰ ਤੋਂ ਜੁੜੇ। ਉਹਨਾਂ ਨੇ ਵੀ ਬਹੁਤ ਸਾਰੀਆਂ ਐਸੀਆਂ ਖਬਰਾਂ ਸਾਡੇ ਤੱਕ ਪਹੁੰਚਾਈਆਂ, ਅੰਮ੍ਰਿਤਸਰ ਦੇ ਵਿੱਚ ਹੋ ਰਹੀਆਂ ਗੱਲਾਂ ਬਾਤਾਂ ਜਿਹੜੀਆਂ ਨੇ ਉਹ ਸਾਡੇ ਤੱਕ ਪਹੁੰਚਾਈਆਂ ਤੇ ਅਸੀਂ ਉਹਨਾਂ ਦਾ ਵੀ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਵੀ ਕਿਤੇ ਨਾ ਕਿਤੇ ਅੰਮ੍ਰਿਤਸਰ ਦੀਆਂ ਖਬਰਾਂ ਜਿਹੜੀਆਂ ਨੇ ਉਹ ਉਹਨਾਂ ਦੇ ਥਰੂ ਸਾਡੇ ਤੱਕ ਜਿਹੜੀਆਂ ਪਹੁੰਚਦੀਆਂ ਰਹੀਆਂ। ਤੇ ਦੋਸਤੋ, ਸਵੈਮਾਨ ਜੀ ਮੱਲੀ ਸਾਹਿਬ, ਜੋ ਕਿ ਅੰਮ੍ਰਿਤਸਰ ਤੋਂ ਸਾਨੂੰ ਖਬਰਾਂ ਭੇਜਦੇ ਰਹੇ, ਉਹਨਾਂ ਦਾ ਵੀ ਅਸੀਂ ਜਿਹੜਾ ਆ ਤਹਿ ਦਿਲੋਂ ਧੰਨਵਾਦੀ ਹਾਂ। ਬਹੁਤ ਵਧੀਆ ਤਰੀਕੇ ਦੇ ਨਾਲ ਉਹਨਾਂ ਨੇ ਸਾਨੂੰ ਜਿਹੜਾ ਆ ਪ੍ਰਮੋਟ ਕੀਤਾ, ਸਾਡੇ ਚੈਨਲ ਨੂੰ DPC Punjabi ਨੂੰ 2024 ਦੇ ਵਿੱਚ ਜਿਹੜਾ ਆ ਵਧੀਆ ਤਰੀਕੇ ਨਾਲ ਜਿਹੜਾ ਆ ਅੱਗੇ ਲੈ ਕੇ ਗਏ। ਉਸ ਤੋਂ ਬਾਅਦ ਆ ਸਾਡੇ ਕੋਲ ਮੁਕੇਰੀਆਂ ਤੋਂ ਮਿਸਟਰ ਚਰਖਾ ਸਾਹਿਬ ਜਿਹੜੇ ਨੇ, ਦਲਬੀਰ ਚਰਖਾ ਜੀ, ਮੁਕੇਰੀਆਂ, ਦਸੂਹਾ, ਤਲਵਾੜਾ, ਹੁਸ਼ਿਆਰਪੁਰ, ਇਹ ਜਿੰਨੀਆਂ ਵੀ ਖਬਰਾਂ ਤੁਸੀਂ ਦੇਖੀਆਂ ਨੇ, ਇਹ ਸਾਡੀਆਂ ਸਾਰੀ ਦੇ ਸਾਰੀਆਂ ਜਿਹੜੀਆਂ ਨੇ ਉਹ ਦਲਬੀਰ ਚਰਖਾ ਜੀ ਦੀ ਜਿਹੜੀ ਦੇਣ ਰਹੀ ਹੈ। ਦਲਬੀਰ ਚਰਖਾ ਜੀ ਨੇ ਵੀ ਸਾਨੂੰ ਜਿਹੜੀਆਂ ਨੇ ਬਹੁਤ ਸਾਰੀਆਂ ਖਬਰਾਂ ਭੇਜੀਆਂ ਤੇ DPC Punjabi ਨੂੰ ਉਹਨਾਂ ਨੇ ਵੀ ਬਹੁਤ ਜ਼ਿਆਦਾ ਜਿਹੜਾ ਆ ਵਧੀਆ ਤਰੀਕੇ ਦੇ ਨਾਲ ਪ੍ਰਮੋਟ ਕੀਤਾ ਤੇ ਸਾਡੇ ਤੱਕ ਖਬਰਾਂ ਜਿਹੜੀਆਂ ਆ ਉਹ ਪਹੁੰਚਾਉਂਦੇ ਰਹੇ। ਨਾਲ ਦੀ ਨਾਲ ਜਲੰਧਰ ਤੋਂ ਵੀ ਸਾਡੇ ਭਾਜੀ ਜਿਹੜੇ ਆ ਉਹ ਜੁੜੇ ਹੋਏ ਸੀ। ਮੈਂ ਉਹਨਾਂ ਦਾ ਨਾਂ ਨਹੀਂ ਲੈਣਾ ਚਾਹਾਂਗਾ ਕਿਉਂਕਿ ਜਲੰਧਰ ਤੋਂ ਉਹ ਵੈਸੇ ਸਮਝ ਹੀ ਗਏ ਹੋਣਗੇ, ਕਿਉਂਕਿ ਨਾਂ ਲੈਣ ਦਾ ਕਾਰਨ ਹੈ ਵੀ ਉਹਨਾਂ ਦਾ ਇੱਕ ਨਿੱਜੀ ਚੈਨਲ ਹੈ ਜਨਰਲ ਪਾਰਟਨਰਸ਼ਿਪ, ਤੇ ਸ਼ਾਇਦ ਉਹ ਚੈਨਲ ਕਰਕੇ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ। ਇਸ ਕਰਕੇ ਆਪਾਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਬੇਸਿਕਲੀ ਉਹਨਾਂ ਨੇ ਵੀ ਸਾਨੂੰ ਬਹੁਤ ਸਾਰੀ ਮਦਦ ਕੀਤੀ, ਬਹੁਤ ਸਾਰੀਆਂ ਖਬਰਾਂ ਜਿਹੜੀਆਂ ਨੇ DPC Punjabi ਤੇ ਉਹਨਾਂ ਨੇ ਵੀ ਲਗਾਤਾਰ ਜਿਹੜੀਆਂ ਨੇ ਭੇਜੀਆਂ ਤੇ DPC Punjabi ਨੂੰ ਤਰੱਕੀ ਦੇ ਵੱਲ ਨੂੰ ਜਿਹੜਾ ਆ ਤੋਰਿਆ ਗਾ। ਇਹਦੇ ਨਾਲ ਨਾਲ ਉਹ ਪੱਤਰਕਾਰ ਵੀ ਸਾਡੇ ਨਾਲ ਜੁੜੇ ਰਹੇ ਜਿਹੜੇ ਪੱਤਰਕਾਰ ਸਾਡੇ ਨਾਲ ਪਰਮਾਨੈਂਟ ਤਾਂ ਨਹੀਂ, ਪਰ ਕਿਤੇ ਨਾ ਕਿਤੇ ਕੋਈ ਨਾ ਕੋਈ ਖਬਰ ਜਿਹੜੀ ਹੈ ਸਾਨੂੰ ਜ਼ਰੂਰ ਭੇਜਦੇ ਰਹੇ ਤੇ ਅਸੀਂ ਜਿਹੜੀ ਹੈ ਉਹਨਾਂ ਦੀਆਂ ਖਬਰਾਂ ਵੀ ਜਿਹੜੀਆਂ ਲਾਉਂਦੇ ਰਹੇ। ਬਾਕੀ ਉਸ ਤੋਂ ਇਲਾਵਾ ਅਸੀਂ ਪਰਮਾਤਮਾ ਦਾ ਧੰਨਵਾਦ ਕਰਦੇ ਹਾਂ। ਪਰਮਾਤਮਾ ਦੀ ਰਹਿਨੁਮਾਈ ਦੇ ਨਾਲ ਹੀ ਇਹ ਸਾਰੇ ਲੋਕ ਸਾਡੇ ਨਾਲ ਜੁੜੇ। ਜਿਹੜੇ ਸਾਡੇ ਵਿਊਅਰ ਨੇ ਉਹ ਰੱਬ ਰੂਪ ਨੇ, ਜਿਹੜੇ ਸਾਡੇ ਸਰੋਤੇ ਨੇ ਉਹ ਰੱਬ ਰੂਪ ਨੇ, ਜਿਹੜੇ ਸਾਨੂੰ ਪਿਆਰ ਕਰਨ ਵਾਲੇ ਨੇ ਉਹ ਰੱਬ ਰੂਪ ਨੇ, ਜਿਨ੍ਹਾਂ ਨੇ ਸਾਨੂੰ ਜਿਹੜਾ ਆ ਉਹ ਇੱਥੋਂ ਤੱਕ ਪਹੁੰਚਾਇਆ। ਦੂਸਰੀ ਗੱਲ, ਜਿਹੜੇ ਸਾਡੇ ਵਿਰੋਧੀ ਨੇ, ਜਿਹੜੇ ਸਾਡੀ ਵਿਰੋਧਤਾ ਕਰਦੇ ਰਹੇ ਜਾਂ ਸਾਨੂੰ ਮਤਲਬ ਚੰਗਿਆ ਨਹੀਂ ਸਮਝਦੇ, ਉਹਨਾਂ ਦਾ ਸਭ ਤੋਂ ਵੱਧ ਧੰਨਵਾਦ। ਕਹਿੰਦੇ ਆ ਵੀ ਜਦ ਤੱਕ ਤੁਹਾਡਾ ਕੋਈ ਵਿਰੋਧੀ ਨਹੀਂ ਹੁੰਦਾ, ਤੁਹਾਡਾ ਕੋਈ ਵਿਰੋਧ ਨਹੀਂ ਕਰਦਾ, ਤਦ ਤੱਕ ਤੁਸੀਂ ਤਰੱਕੀ ਵੀ ਜਿਹੜੀ ਹੈ ਨਹੀਂ ਕਰ ਸਕਦੇ, ਕਿਉਂਕਿ ਜਦ ਤੱਕ ਤੁਹਾਡਾ ਕੋਈ ਵਿਰੋਧ ਨਹੀਂ ਕਰੇਗਾ, ਜਦ ਤੱਕ ਤੁਹਾਡੇ ਕੋਈ ਮਤਲਬ ਆਪੋਜ਼ਿਟ ਨਹੀਂ ਹੁੰਦਾ, ਤਦ ਤੱਕ ਜਿਹੜੀ ਇਹ ਤਰੱਕੀ ਜਿਹੜੀ ਹੈ ਉਹ ਔਖੀ ਹੋ ਜਾਂਦੀ ਹੈ ਤੇ ਤੁਸੀਂ ਜਿਹੜੀ ਇਹ ਤਰੱਕੀ ਨਹੀਂ ਕਰ ਸਕਦੇ। ਇਸ ਕਰਕੇ ਮੈਂ ਇੱਕ ਗੱਲ ਕਹਿਣੀ ਜ਼ਰੂਰ ਚਾਹਾਂਗਾ ਕਿ ਉਹਨਾਂ ਸਾਰੇ ਭੈਣ ਭਰਾਵਾਂ ਦਾ ਬਹੁਤ ਜ਼ਿਆਦਾ ਧੰਨਵਾਦ ਜਿਹੜੇ ਕਿ ਸਾਡੇ ਵਿਰੋਧੀ ਰਹੇ ਨੇ ਤੇ ਜਿਹੜੇ ਵੀਰ ਗਲਤ ਕਮੈਂਟ ਕਰਦੇ ਆ, ਗਲਤ ਤਰੀਕੇ ਨਾਲ ਕਮੈਂਟ ਕਰਦੇ ਆ, ਉਹਨਾਂ ਦਾ ਵੀ ਧੰਨਵਾਦ। ਭਾਵੇਂ ਤੁਸੀਂ ਗਲਤ ਤਰੀਕੇ ਨਾਲ ਹੀ ਕਮੈਂਟ ਕਰਦੇ ਹੋ, ਪਰ ਕਰਦੇ ਜ਼ਰੂਰ ਹੋ। ਤੁਸੀਂ ਸਾਡੇ ਬਹੁਤ ਵਧੀਆ ਪ੍ਰਸ਼ੰਸਕ ਹੋ, ਬਹੁਤ ਵਧੀਆ ਤਰੀਕੇ ਨਾਲ ਤੁਸੀਂ ਐਨਾਲਾਈਜ਼ ਕਰਦੇ ਹੋ, ਸਾਨੂੰ ਐਨਾਲਾਈਜ਼ ਕਰਕੇ ਜਿਹੜਾ ਆ ਉਹ ਸਾਡੇ ਚੈਨਲ ਨੂੰ ਗਰੋ ਕਰਨ ਦੇ ਵਿੱਚ ਮਦਦ ਕਰਦੇ ਹੋ, ਕਿਉਂਕਿ ਜੇਕਰ ਤੁਸੀਂ ਕਮੈਂਟਾਂ ਦੇ ਵਿੱਚ ਇਹੋ ਜਿਹੀਆਂ ਗੱਲਾਂ ਨਾ ਲਿਖੋ ਤੇ ਅਸੀਂ ਸ਼ਾਇਦ ਉਹ ਚੀਜ਼ ਨੂੰ ਸੁਧਾਰ ਵੀ ਨਹੀਂ ਸਕਦੇ।
ਇਸ ਕਰਕੇ ਜਿੰਨੇ ਵੀ ਭੈਣ ਭਰਾ ਨੇ, ਕਮੈਂਟ ਜ਼ਰੂਰ ਕਰਿਆ ਕਰੋ, ਨੈਗੇਟਿਵ ਕਮੈਂਟ ਦੀ ਬਜਾਏ ਪੋਜ਼ਿਟਿਵ ਕਰਿਆ ਕਰੋ, ਤੇ ਜੇਕਰ ਸਾਡੀ ਕੋਈ ਗਲਤੀ ਹੁੰਦੀ ਹੈ ਤਾਂ ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਆ ਕਰੋ ਕਿ ਇਸ ਚੀਜ਼ ਨੂੰ ਸੁਧਾਰੀਏ, ਤਾਂ ਕਿ ਅਸੀਂ ਹੋਰ ਵਧੀਆ ਤਰੀਕੇ ਦੇ ਨਾਲ ਆਪਣੇ ਚੈਨਲ ਦੇ ਉੱਤੇ 2025 ਦੇ ਵਿੱਚ ਜਿਹੜਾ ਆ ਵਧੀਆ ਵਧੀਆ ਜਿਹੜੀਆਂ ਨੇ ਉਹ ਖਬਰਾਂ, ਵਧੀਆ ਵਧੀਆ ਇਵੈਂਟ, ਵਧੀਆ ਵਧੀਆ ਸਟੋਰੀਆਂ, ਵਧੀਆ ਵਧੀਆ ਗੱਲਾਂ ਬਾਤਾਂ ਜਿਹੜੀਆਂ ਉਹ ਲੈ ਕੇ ਆਈਏ, ਤਾਂ ਕਿ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਜਿਹੜੀ ਉਹ ਪ੍ਰੋਬਲਮ ਨਾ ਹੋਵੇ ਤੇ ਤੁਹਾਡੇ ਤੱਕ ਜਿਹੜੀ ਹੈ ਸੰਸਾਰ ਭਰ ਦੀਆਂ ਖਬਰਾਂ ਜਿਹੜੀਆਂ ਨੇ ਉਹ ਲੱਗਦੀਆਂ ਰਹਿਣ। ਇਸੇ ਗੱਲ ਦੇ ਨਾਲ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹਾਂਗਾ ਜਾਂਦੇ ਜਾਂਦੇ ਕਿ 2024 ਸਾਡਾ ਬਹੁਤ ਖੂਬਸੂਰਤ ਰਿਹਾ। ਤੁਹਾਡੀ ਵਜ੍ਹਾ ਕਰਕੇ ਸਾਡਾ 2024 ਜਿਹੜਾ ਆ ਬਹੁਤ ਸੋਹਣਾ ਰਿਹਾ। ਉਹ ਤੁਹਾਡੀ ਵਜ੍ਹਾ ਕਰਕੇ ਤੁਸੀਂ ਦੇਖਦੇ ਹੋ ਤੇ ਅਸੀਂ ਅੱਗੇ ਵਧਦੇ ਹਾਂ, ਜੇਕਰ ਤੁਸੀਂ ਨਹੀਂ ਦੇਖਦੇ ਤਾਂ ਅਸੀਂ ਰੁਕੇ ਰਵਾਂਗੇ। ਅਗਲੀ ਬੇਨਤੀ ਇਹ ਆ ਕਿ 2025 ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਜ਼ਰੂਰਤ ਆ, ਬਹੁਤ ਜ਼ਿਆਦਾ ਤੁਹਾਡੇ ਪਿਆਰ ਦੀ ਜ਼ਰੂਰਤ ਆ, ਤੇ 2025 ਜਿਹੜਾ ਕਿ ਕੱਲ ਨੂੰ ਚੜ ਜਾਣਾ ਆ, ਉਹਦੇ ਵਿੱਚ ਮੈਂ ਚਾਹਾਂਗਾ ਕਿ ਮੇਰੇ ਸਾਰੇ ਵਿਊਵਰ ਵਧਣ ਫੁੱਲਣ, ਮੇਰੇ ਸਾਰੇ ਵਿਊਵਰ ਜਿਨ੍ਹਾਂ ਦੀਆਂ 2024 ਦੇ ਵਿੱਚ ਵਿਸ਼ੇਸ ਪੂਰੀਆਂ ਨਹੀਂ ਹੋਈਆਂ, ਉਹਨਾਂ ਦੀਆਂ 2025 ਦੇ ਵਿੱਚ ਜਿਹੜੀਆਂ ਸਾਰੀਆਂ ਵਿਸ਼ੇਸ ਪੂਰੀਆਂ ਹੋ ਜਾਣ। ਜਿਹੜੇ ਮੇਰੇ ਭਰਾ ਕੁਵਾਰੇ ਰਹਿ ਗਏ ਨੇ 2024 ਦੇ ਵਿੱਚ, ਉਹਨਾਂ ਦਾ ਵਿਆਹ ਹੋ ਜਾਵੇ, ਤੇ ਜਿਨ੍ਹਾਂ ਨੂੰ ਕੋਈ ਚੀਜ਼ ਨਹੀਂ ਮਿਲੀ, ਉਹ ਚੀਜ਼ ਜਿਹੜੀ ਉਹਨਾਂ ਨੂੰ 2025 ਦੇ ਵਿੱਚ ਮਿਲ ਜਾਵੇ, ਤੇ 2025 ਚੜ੍ਹਦਿਆਂ ਸਾਰ ਹੀ ਉਹਨਾਂ ਦੀ ਤਰੱਕੀ ਹੋਵੇ, ਕਿਉਂਕਿ ਜੇਕਰ ਉਹਨਾਂ ਦੀ ਤਰੱਕੀ ਹੋਵੇਗੀ ਤਾਂ DPC Punjabi ਦੀ, DPC Punjabi ਦੀ ਟੀਮ ਦੀ ਵੀ ਤਰੱਕੀ ਜਿਹੜੀ ਹੈ ਹੋਵੇਗੀ। ਇੰਨੀਆਂ ਗੱਲਾਂ ਦੇ ਨਾਲ ਹੀ ਮੈਂ ਤੁਹਾਡਾ ਆਪਣਾ ਧਰਮਜੀਤ DP, DPC Punjabi chief editor, ਧੰਨਵਾਦ। ਮਿਲਦੇ ਹਾਂ ਕਿਸੇ ਅਗਲੇ ਵੀਡੀਓ ਦੇ ਵਿੱਚ। ਜੇਕਰ ਕੋਈ ਗਲਤੀ ਹੋ ਗਈ ਹੋਵੇ ਤਾਂ ਉਹਦੇ ਲਈ ਜਾਂਦੇ ਜਾਂਦੇ 2024 ਦੀ ਲਾਸਟ ਤੇ ਮਾਫੀ ਵੀ ਮੰਗਦੇ ਹਾਂ ਕਿ ਜੇਕਰ 2024 ਦੇ ਵਿੱਚ ਕੋਈ ਗਲਤੀ ਕੀਤੀ ਹੈ, ਉਹਦੇ ਲਈ ਵੀ ਮਾਫੀ, ਤੇ 2025 ਚ ਹੋਣ ਵਾਲੀਆਂ ਗਲਤੀਆਂ ਦੀ ਪਹਿਲਾਂ ਤੋਂ ਹੀ ਮਾਫੀ ਕਿ ਜੇਕਰ 2025 ਚ ਕੋਈ ਗਲਤੀ ਹੁੰਦੀ ਹੈ ਤਾਂ ਉਹਦੇ ਲਈ ਵੀ ਮਾਫੀ ਕਰ ਦਿਓ। ਧੰਨਵਾਦ, ਮਿਲਦੇ ਹਾਂ ਕਿਸੇ ਅਗਲੇ ਵੀਡੀਓ 'ਚ।